ਜਿਹੜਾ ਦਿੱਲੀ ਦੀ 'ਆਪ' ਸਰਕਾਰ ਦੇ 21 ਐਮ.ਐਲ.ਏਜ਼ ਨੂੰ ਲੈ ਕੇ ਬਵਾਲ ਖੜ੍ਹਾ ਹੋਇਆ ਹੈ, ਇਸ ਨੂੰ ਸਹੀ ਦ੍ਰਿਸ਼ਟੀਕੋਣ 'ਚ ਸਮਝਣ ਦੀ ਲੋੜ ਹੈ... ਰਾਸ਼ਟਰਪਤੀ ਨੇ ਦਿੱਲੀ ਸਰਕਾਰ ਦੇ ਉਸ ਕਾਨੂੰਨ ਨੂੰ ਮਾਨਤਾ ਦੇਣ ਤੋਂ ਨਾਂਹ ਕਰ ਦਿੱਤੀ ਹੈ, ਜਿਸ ਤਹਿਤ 21 ਪਾਰਲੀਮਾਨੀ ਸਕੱਤਰ ਮੁਨਾਫੇ ਦਾ ਅਹੁਦਾ, ਯਾਨੀ ਆਫਿਸ ਆਫ ਪ੍ਰੋਫਿਟ ਨਹੀਂ ਨੇ... ਇਸ ਫੈਸਲੇ ਤੋਂ ਬਾਅਦ ਭਾਜਪਾ ਅਤੇ ਕਾਂਗਰਸ ਦੇ ਲੀਡਰ ਇਨ੍ਹਾਂ 21 ਐਮ.ਐਲ.ਏਜ਼ ਦੇ ਅਸਤੀਫੇ ਦੀ ਮੰਗ ਕਰ ਰਹੇ ਨੇ... ਅਸਤੀਫੇ ਦਾ ਮਤਲਬ ਹੋਵੇਗਾ ਕਿ ਇਨ੍ਹਾਂ 21 ਹਲਕਿਆਂ 'ਚ ਤਾਜ਼ਾ ਚੋਣਾਂ ਹੋਣਗੀਆਂ... ਇਹਨਾਂ ਦੇ ਅਸਤੀਫੇ ਨਾਲ ਜਾਂ ਨਵੇਂ ਚੋਣ ਨਤੀਜੇ ਨਾਲ ਦਿੱਲੀ ਦੀ 'ਆਪ' ਸਰਕਾਰ ਉੱਪਰ ਕੋਈ ਅਸਰ ਨਹੀਂ ਪਵੇਗਾ, ਕਿਉਂਕਿ ਸਰਕਾਰ ਕੋਲ ਬਹੁਮਤ ਹਾਸਲ ਹੈ... ਪਰ ਅਰਵਿੰਦ ਕੇਜਰੀਵਾਲ ਇਸ ਮਸਲੇ ਦਾ ਸਿਧਾਂਤਕ ਤੌਰ ਤੇ, ਔਨ ਪ੍ਰਿੰਸੀਪਲ, ਵਿਰੋਧ ਕਰ ਰਹੇ ਨੇ... ਉਹਨਾਂ ਦਾ ਕਹਿਣਾ ਹੈ ਕਿ ਜੇ ਪੰਜਾਬ ਸਮੇਤ ਬਾਕੀ ਰਾਜਾਂ ਦੇ ਪਾਰਲੀਮਾਨੀ ਸਕੱਤਰ ਗੈਰ ਕਾਨੂੰਨੀ ਨਹੀਂ, ਤਾਂ ਦਿੱਲੀ ਦੇ ਕਿਵੇਂ ਗੈਰ ਕਾਨੂੰਨੀ ਨੇ... ਬਾਕੀ ਰਾਜਾਂ ਨੇ ਤਾਂ ਢੁਕਵੇਂ ਕਾਨੂੰਨ ਪਾਸ ਕਰਕੇ ਪਾਰਲੀਮਾਨੀ ਸਕੱਤਰਾਂ ਨੂੰ ਮਾਨਤਾ ਦੇ ਦਿੱਤੀ, ਪਰ ਦਿੱਲੀ 'ਚ ਕੇਂਦਰ ਸਰਕਾਰ ਸਿਆਸਤ ਖੇਡ ਰਹੀ ਹੈ। ਇਸ ਦੇ ਬਾਵਜੂਦ ਕਿ ਪੰਜਾਬ ਦੇ 24 ਪਾਰਲੀਮਾਨੀ ਸਕੱਤਰ ਦਿੱਲੀ ਦੇ ਮੁਕਾਬਲੇ ਕਿਤੇ ਜ਼ਿਆਦਾ ਸਹੂਲਤਾਂ ਮਾਣ ਰਹੇ ਨੇ... ਪੰਜਾਬ ਦੇ ਮੁਕਾਬਲੇ ਦਿੱਲੀ 'ਚ ਪਾਰਲੀਮਾਨੀ ਸਕੱਤਰ ਆਪਣਾ ਕੰਮਕਾਜ ਕਿਤੇ ਜ਼ਿਆਦਾ ਬਖੂਬੀ ਨਾਲ ਨਿਭਾ ਰਹੇ ਨੇ... ਪੰਜਾਬ ਨੇ ਤਾਂ ਪਿੱਛੇ ਜਿਹੇ ਹੀ ਕੁਝ ਨਵੇਂ ਪਾਰਲੀਮਾਨੀ ਸਕੱਤਰ ਨਿਯੁਕਤ ਕੀਤੇ ਨੇ, ਉਹ ਇਸ ਦੇ ਬਾਵਜੂਦ ਕਿ ਇਹ ਮਸਲਾ ਹਾਈ ਕੋਰਟ ਦੇ ਵਿਚਾਰ ਅਧੀਨ ਹੈ... ਹਾਂ, ਇਸ 'ਚ ਕੋਈ ਸ਼ੱਕ ਨਹੀਂ ਕਿ ਇੰਨੇ ਵੱਡੇ ਪੱਧਰ ਤੇ ਪਾਰਲੀਮਾਨੀ ਸਕੱਤਰਾਂ ਦੀ ਨਿਯੁਕਤੀ ਇੱਕ ਤਰੀਕੇ ਨਾਲ ਸੰਵਿਧਾਨ ਦੀ 2003 ਵਿੱਚ ਕੀਤੀ ਗਈ ਸੋਧ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਹੈ... ਪਰ ਸਿਰਫ ਦਿੱਲੀ ਸਰਕਾਰ ਨਾਲ ਹੀ ਵਿਤਕਰਾ ਕਿਉਂ? ਕੀ ਦਿੱਲੀ ਦੀ 'ਆਪ' ਸਰਕਾਰ ਵਾਸਤੇ ਮੁਲਕ ਦਾ ਕੋਈ ਵੱਖਰਾ ਕਾਨੂੰਨ ਹੈ? ਕਿਉਂ ਨਾ ਸਾਰਿਆਂ ਲਈ ਇੱਕ ਕਾਨੂੰਨ ਬਣਾ ਦਿੱਤਾ ਜਾਵੇ ਜਿਸ ਦੀ ਬਰਾਬਰ ਪਾਲਣਾ ਹੋਵੇ? ਕੁਝ ਅਖਬਾਰਾਂ ਨੇ ਆਪ ਉੱਤੇ ਦੋਗਲੀ ਨੀਤੀ ਅਪਣਾਉਣ ਦਾ ਇਲਜ਼ਾਮ ਲਾਇਆ ਹੈ... ਤੁਸੀਂ ਦੱਸੋ ਕਿ ਦੋਗਲੀ ਨੀਤੀ ਆਪ ਦੀ ਹੈ ਜਾਂ ਬਾਕੀ ਰਾਜਾਂ ਅਤੇ ਕੇਂਦਰ ਦੀ?